ਲਓ ਬਾਈ ਜੀ, ਆਪਾਂ ਸਾਉਣ ਵਾਲਾ ਝੋਨਾ ਲਾ ਰਹੇ ਹਾਂ, 17-18 ਵੈਰਾਈਟੀ ਬਾਸਮਤੀ, ਤੇ ਕੱਦੂ ਕਰ ਰਿਹਾ ਮਿਸਤਰੀ ਵਕੀਲ ਸਿੰਘ। 1000 ਰੁਪਿਆ 1 ਏਕੜ ਦਾ ਕੱਦੂ ਕਰਨ ਦਾ ਲੈਂਦਾ ਇਹ, ਤੇ ਕੱਦੂ ਬਹੁਤ ਸੋਹਣਾ ਕਰ ਰਿਹਾ। ਬਾਕੀ ਜੇ ਕੋਈ ਕਮੀ ਹੋਈ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ। ਵੱਟਾਂ ਜ਼ਰੂਰ ਰਹਿ ਜਾਂਦੀਆਂ, ਪਰ ਦੌੜੀ ਨਹੀਂ ਰਹਿੰਦੀ। ਤੇ ਜਿਹੜੀ ਆਪਾਂ ਵੈਰਾਈਟੀ ਲਾਈ ਆ ਆਹ ਵਾਲੀ 17-18, ਇਹ 7 ਕਰਮਾਂ ਤਾਂ ਚੌੜੀ ਸੀ ਕਿਆਰੀ, 9 ਕਰਮਾਂ ਲੰਬੀ ਸੀ। ਆਹ ਵਧੀਆ ਵੈਰਾਈਟੀ ਹੈ। ਤੇ ਹੁਣ ਝੋਨਾ ਲਾਉਣ ਲੱਗੇ ਜਦੋਂ ਆਹ ਸਾਰੀ ਫੱਕ ਪੱਟ ਲਈ ਤੇ ਫੱਕ ਨਹੀਂ ਬਚੀ, 11-12 ਗੁੱਟੀਆਂ ਬਚੀਆਂ ਸਾਰੀਆਂ। ਤੇ ਜਿਹੜੀ ਝੋਨੇ ਦੀ ਲਵਾਈ ਹੈ, ਉਹ ਭਰਾ ਲੈਂਦੇ ਆ 4500 ਰੁਪਈਆ ਏਕੜ। ਤੇ ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿੰਨੇ ਲੈਂਦੇ ਆ ਤੁਹਾਡੇ ਰੇਟ। ਤੇ ਡੱਕੇ ਨਾਲ ਡੱਕਾ ਜੋੜਿਆ ਪਿਆ, ਲਵਾਈ ਹੈ ਸੋਹਣੀ। ਪੰਜਾਬੀ ਬੰਦਿਆਂ ਤੋਂ ਆਪਾਂ ਲਵਾਉਣੇ ਹੁੰਦੇ ਹਾਂ ਹਰੇਕ ਸਾਲ।